ਜੋਬਨ, ਜਦੋਂ ਤੇਰੇ ਨਾਲ ਇਦਾਂ ਸਾਰੇ ਜਾਣੇ ਇਦਾਂ ਮਾੜਾ ਵਿਹਾਰ ਕਰਦੇ ਆ ਨਾ, ਮੈਨੂੰ ਬੜਾ ਦੁੱਖ ਲੱਗਦਾ ਵਾ।
ਭੈਣ, ਤੂੰ ਕਾਹਤੋਂ ਟੈਨਸ਼ਨ ਲੈਣੀ ਆ? ਹੈਂ, ਜੇ ਤੂੰ ਮੇਰੇ ਨਾਲ ਇੰਨਾ ਇੰਨਾ ਕਰਦੀ ਆ, ਮੈਨੂੰ ਲੋਕਾਂ ਦੀ ਕੋਈ ਗੱਲ ਨਹੀਂ।
ਬਾਊ, ਮੈਂ ਤੇ ਤੇਰੀ ਭੈਣ ਵਾਂ, ਤੂੰ ਮੇਰਾ ਵੀਰ ਵਾਂ, ਮਾਂ ਪਿਓ ਜਾਇਆ। ਮੈਂ ਤੈਨੂੰ ਥੋੜੀ ਕੁਛ ਕਹਿਣਾ ਵਾ, ਪਰ ਮੈਨੂੰ ਇਹ ਦੁੱਖ ਲੱਗਦਾ, ਇੱਕ ਕੰਮ ਤੂੰ ਅਜੇ ਕਰਕੇ ਹਟਦਾ, ਦੂਜਾ ਕਹਿਣ ਡੈ ਪੈਂਦੇ, ਇੱਕ ਕੰਮ ਕਰਕੇ ਹਟਦਾ, ਦੂਜਾ ਕਹਿਣ ਡੈ ਪੈਂਦੇ ਆ।
ਭੈਣ, ਮੇਰੀ ਗੱਲ ਸੁਣ, ਤੂੰ ਕਾਹਤੋਂ ਪਰਵਾਹ ਕਰਦੀ? ਕੰਮ ਤੇ ਮੈਂ ਕਰਨਾ ਨਾ, ਪਰ ਹੁਣ ਕਰਾਂ ਮੈਂ ਬਾਅਦ ਚ ਕਰਾਂ, ਕਰਨਾ ਤੇ ਪੈਣਾ ਹੀ ਆ।
ਕਰਨਾ ਤਾਂ ਤੂੰ ਹੈਗਾ ਵਾ ਕੰਮ, ਪਰ ਮੈਨੂੰ ਇਹ ਹੁੰਦਾ ਕਿ ਮੇਰਾ ਵੀਰ ਤੇ ਅੱਗੇ ਹੀ ਉਦਾਂ ਦਾ ਵਾ ਤੇ ਥੱਕ ਜੂਗਾ।
ਨਹੀਂ ਭੈਣ, ਕੋਈ ਗੱਲ ਨਹੀਂ। ਹਾਂ।
ਹੁਣ ਉਹ ਗੱਲ, ਜੇ ਸਾਡੇ ਮਾਪੇ ਜੀਂਦੇ ਹੁੰਦੇ, ਕੋਈ ਪਰਵਾਹ ਥੋੜੀ ਸੀ ਤੈਨੂੰ। ਭਰਾ ਚਲ ਗਿਆ ਬਾਹਰਲੇ ਮੁਲਕ, ਭਰਜਾਈ ਟਿੱਚ ਨਹੀਂ ਜਾਣਦੀ। ਮੈਂ ਤਾਂ ਨਹੀਂ ਉਹੋ ਹੀ ਕਿਤੇ ਫੋਨ ਫਾਨ ਕਰਿਆ ਕਰੇ ਵੀ ਆ ਜਾ ਜੋਬਨ ਘਰ ਨੂੰ, ਆ ਜਾ ਜੋਬਨ ਘਰ ਨੂੰ। ਲੈ ਵੀ ਏਡੀ ਹੈਗੀ, ਕਿਤੇ ਉਹਨੇ ਵੀ ਫੋਨ ਨਹੀਂ ਕੀਤਾ।
ਆਹੋ, ਉਹ ਆਪਣੇ ਟੱਬਰ ਨੂੰ ਫੋਨ ਕਰਦੀ, ਸਾਨੂੰ ਥੋੜੀ ਕਰਨਾ ਉਹਨੇ।
ਉਹ ਤੇ ਗੱਲ ਵਾ, ਤੇ ਭਰਾ ਨੇ ਵੀ ਨੀ ਕਦੀ ਕੀਤਾ, ਵੇਖ ਲਾ।
ਨਾ ਨਾ।
ਉਹਦੇ ਮਗਰ ਲੱਗਾ ਕੀਤਾ ਕੀ ਕੀ ਉਹਨੂੰ ਦੱਸਦੀ ਆ, ਤੇ ਉਹ ਚੁੱਕ ਕੇ ਤੇ ਮੁੜ ਕੇ ਉਹ ਸਾਡੀ ਗੱਲ ਹੀ ਨਹੀਂ ਸੁਣਦਾ। ਇੱਕ ਦੋ ਵਾਰ ਮੈਂ ਫੋਨ ਉਦਾਂ ਲਾਇਆ, ਮੈਂ ਕਿਹਾ ਚੱਲ ਪੁੱਛਦੀ ਆ ਵੀ ਰਾਜੀ ਬਾਜੀ ਹੈ ਨਾ। ਉਹਦੇ ਜੀ ਚ ਹੋਣਾ ਵੀ ਕੀ ਪਤਾ ਮੈਨੂੰ ਜੋਬਨ ਬਾਰੇ ਨਹੀਂ ਕੋਈ ਗੱਲ ਕਰਨੀ ਜਾਂ ਕਿੱਦਾਂ, ਉਹਨੇ ਫੋਨ ਹੀ ਨਹੀਂ ਚੁੱਕਿਆ।
ਅੱਜ ਜਦੋਂ ਮੈਂ ਭੈਣ ਤੇ ਕੋ ਆਇਆ ਨਾ, ਇੱਥੇ ਰੋਟੀ ਚਲ ਵਧੀਆ ਮਿਲ ਜਾਂਦੀ ਆ। ਹਾਂ, ਤੇਰੇ ਹੁੰਦੇ ਕੋਈ ਪਰਵਾਹ ਨਹੀਂ, ਉੱਥੇ ਤਾਂ ਉਹ ਰੋਟੀ ਵੀ ਨਹੀਂ ਚੱਜ ਸਵਾਦ ਨਾਲ ਦਿੰਦੀ ਹੁੰਦੀ।
ਹਾਂ ਹਾਏ, ਜੋਬਨ ਬੜਾ ਔਖਾ ਹੀ ਓ। ਐਵੇਂ ਆਖੀਦਾ ਜਿਹੜੇ ਮਾਪੇ ਆ ਨਾ, ਮਾਪੇ ਹੀ ਹੁੰਦੇ ਆ। ਇਹ ਜਿਹੜੇ ਭੈਣ ਭਰਾ ਵਾ ਨਾ, ਇਹ ਸ਼ਰੀਕ ਹੀ ਬਣ ਜਾਂਦੇ ਮੁੜ ਕੇ। ਕੋਈ ਨਹੀਂ, ਰੋਟੀ ਦਾ ਤੂੰ ਫਿਕਰ ਨਾ ਕਰ, ਜਿਹੜੀ ਵੀ ਚੀਜ਼ ਦੀ ਤੈਨੂੰ ਲੋੜ ਹੁੰਦੀ ਆ ਨਾ, ਮੈਨੂੰ ਦੱਸਿਆ ਕਰ, ਮੈਂ ਉਸੇ ਵੇਲੇ ਆਪਣੇ ਵੀਰ ਨੂੰ ਬਣਾ ਕੇ ਦਿਆ ਕਰੂੰਗੀ, ਚੰਗਾ?
ਹਾਂ, ਕੋਈ ਗੱਲ ਨੀ।
ਅੱਗੇ ਵੀ ਤੇਰੇ ਨਾਲ ਮੈਂ ਕਿਹੜਾ ਕਦੇ ਮਾੜਾ ਵਿਹਾਰ ਕਰਦੀ ਆ।
ਨਹੀਂ ਨਹੀਂ ਨਹੀਂ।
ਮੈਂ ਤਾਂ ਸਗੋਂ ਬੀਬੀ ਨਾ ਘਰ ਹੋਵੇ, ਤੇਰੇ ਸਾਹਮਣੇ ਚੋਰੀ ਮੈਂ ਤੈਨੂੰ ਘਿਓ ਦੁੱਧ ਪੀਲਾ ਪੀਲਾ ਘੁੱਟ, ਕੋਈ ਨਹੀਂ ਉੱਥੇ ਗਈ ਆ, ਚੱਲ ਮੇਰਾ ਵੀਰ ਥੱਕ ਜਾਂਦਾ ਵਾ ਤੇ ਚੱਲ ਤਾਕਤ ਮਿਲੂਗੀ ਥੋੜੀ ਬਹੁਤੀ।
ਹਾਂ ਹਾਂ।
ਹੋਰ ਅਸੀਂ ਕਿਹੜਾ ਬਹੁ ਲੱਭ ਕਰਨਾ ਵਾ ਕੋਈ।
ਜੇ ਭੈਣ ਤੂੰ ਨਾ ਹੁੰਦੀ ਤੇ ਫਿਰ ਤੈਨੂੰ ਮੈਂ ਗੁਰਦੁਆਰੇ ਰਹਿਣ ਡਿਆ ਪਿਆ ਕਰਨਾ ਸੀ। ਪਰ ਇੱਕ
ਹਾਏ ਹਾਏ ਵਾਗਰੂ ਆਵੇ, ਗੁਰਦੁਆਰੇ ਕਿਉਂ ਜਾਣਾ ਸੀ ਤੂੰ ਬਾਊ? ਮੈਂ ਤੇਰੀ ਭੈਣ ਮਾਵਾਂ ਬਰਾਬਰ ਹੀ ਆ, ਵੱਡੀ ਭੈਣ ਜਿਹੜੀ ਹੁੰਦੀ ਆ।
ਹੂੰ।
ਇੰਨੀ ਗੱਲ ਤੂੰ ਕਹਿਤੀ ਨਾ ਤੇ ਮੇਰਾ ਢਿੱਡ ਬਲੂੰਦਰਿਆ ਗਿਆ ਵਾ। ਗੁਰਦੁਆਰੇ ਕਿਉਂ ਰਹਿਣਾ ਸੀ ਪੁੱਤ? ਉਦਾਂ ਜਾਓ ਜੀ ਸਦਕੇ ਗੁਰਦੁਆਰੇ ਮੱਥਾ ਟੇਕੋ, ਸੇਵਾ ਕਰੋ। ਆਹ ਗੱਲ ਅੱਜ ਕੀਤੀ ਆ, ਮੁੜ ਕੇ ਨਾ ਮੇਰਾ ਵੀਰ ਇਦਾਂ ਦੀ ਗੱਲ ਕਰੀ, ਚੰਗਾ?
ਹੂੰ।
ਆਹੋ।
ਚਲ ਕੋਈ
ਚੱਲ ਟੈਨਸ਼ਨ ਨਾ ਲਿਆ ਕਰ, ਕੋਈ ਨਹੀਂ।
ਨਹੀਂ।
ਵੇਖਾਂ ਕਿਸ ਤਰ੍ਹਾਂ ਭੈਣ ਦੇ ਗੋਡੇ ਲਾਗੇ ਬੈਠਾ ਵਾ। ਕੰਮ ਨੀ ਕੋਈ ਕਰਨਾ?
ਮਾਸੀ, ਕੰਮ ਹੀ ਕਰਨ ਡਿਆ ਵਾਂ, ਹੁਣ 10 ਮਿੰਟ ਬਹਿ ਤੇ ਲੈਂਦੇ ਕਰ।
10 ਮਿੰਟ ਬਹਿ ਲਿਆ ਕਰ, ਕਦੋਂ ਦਾ ਤੇ ਤੂੰ ਬੈਠਾ, ਮੈਂ ਉਧਰ ਸੈਰ ਕਰਨ ਗਈ ਤੇ ਘਰ ਆਇਆ।
ਚੱਲ ਕੀ ਕੰਮ ਰਹਿ ਗਿਆ ਵਾ?
ਡੰਗਰਾਂ ਨੂੰ ਪੱਠੇ ਨੀ ਗੇ ਪਾਉਣੇ, ਕਿੱਡਾ ਦਿਨ ਆ ਗਿਆ ਵਾ।
ਚੱਲ ਭੈਣ, ਮੈਂ ਪੱਠੇ ਪਾ ਕੇ ਆਉਣਾ ਵਾਂ, ਤੇ ਮੇਰੇ ਵਾਸਤੇ ਚਾਹ ਥੋੜੀ ਬਣਾ ਦੀ, ਪੱਠੇ ਪਾਉਣ ਦਾ ਟਾਈਮ ਲੱਗ ਜਾਣਾ ਵਾ।
ਬਣਾ ਦਿੰਨੇ ਆ।
ਚਾਹ ਵੇਖਾਂ, ਉਹਨਾਂ ਕਾ ਮਈਆਂ ਦੁੱਧ ਨਹੀਂ ਦਿੰਦੀਆਂ ਜਿੰਨੀ ਤੂੰ ਚਾਹ ਪੀ ਜਾਂਦਾ ਵਾ।
ਤੇ ਮਾਸੀ ਚਾਹ ਪੀਣਾ ਵਾ, ਜਦੋਂ ਮੈਂ ਪਿੰਡ ਜਾਣ ਨੂੰ ਕਹਿਣਾ ਵਾ ਤੇ ਉਦੋਂ ਤੂੰ ਜਾਣ ਵੀ ਨੀ ਦਿੰਦੀ।
ਜਾਣ ਨਹੀਂ ਦਿੰਦੀ, ਉੱਥੇ ਕੀ ਕਰਨਾ ਵਾ? ਇੱਥੇ ਤੈਨੂੰ ਲੰਗਰ ਮਿਲਣ ਡਿਆ, ਚਾਹ ਮਿਲਣ ਡਈ, ਸੋਹਣਾ ਤੈਨੂੰ ਬਿਸਤਰਾ ਮਿਲਣ ਡਿਆ, ਹੋਰ ਤੈਨੂੰ ਕੀ ਚਾਹੀਦਾ ਵਾ?
ਮਾਸੀ, 4 ਮਹੀਨੇ ਹੋ ਗਏ ਮੈਨੂੰ ਇੱਥੇ ਰਹਿੰਦਿਆਂ ਨੂੰ। ਹਾਂ, ਤੂੰ ਮਾਸੀ ਉਦੋਂ ਤੇ ਬੁਰ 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 ਕਰਦੀ ਏਂ।
ਨਹੀਂ, ਮੈਂ ਨਹੀਂ ਬੁੜਬੁੜ ਕਰਦੀ, ਮੈਂ ਨਹੀਂ, ਟਾਈਮ ਨਾਲ ਕੰਮ ਕਰ ਲਿਆ ਕਰ।
ਮੈਂ ਘੁੱਟ ਚਾਹ ਹੀ ਮੰਗ ਲਈ, ਤੂੰ ਮਾਸੀ ਗੱਲਾਂ ਕਰਦੀ ਏਂ।
ਚਾਹ ਤੇ ਚਲੋ ਤੈਨੂੰ ਮਿਲ ਜੂਗੀ, ਅੱਗੇ ਕਿਹੜਾ ਚਾਹ ਪੀਂਦਾ ਨਹੀਂਗਾ ਤੂੰ। ਚਾਹ ਚਾਹ ਕਰਦਾ ਰਹਿੰਦਾ। ਤੂੰ ਬੜੀ ਬੈਠੀ ਆ ਡੁੰਨ ਵੱਟਾ ਜਿਹਾ ਬਣ ਕੇ, ਜਾ ਕੋਈ ਕਰ ਲਾ ਕੰਮ।
ਤੇ ਬੀਬੀ, ਚਾਹ ਬਣਾਣਾ ਫਿਰ ਮੈਂ ਜੋਬਨ ਨੂੰ ਹੁਣ ਥੋੜੀ ਜਿਹੀ?
ਚਾਹ ਕੋਈ ਨਹੀਂ, ਪੀ ਲੂਗਾ ਆਪੇ। ਉਹ ਕੰਮ ਉਹਨੂੰ ਕਰ ਆਉਣ ਦੇ। ਫੇਰ ਤੂੰ ਚਾਹ ਬਣਾਈ, ਫੇਰ ਉਹਨੇ ਘੰਟਾ ਚਾਹ ਪੀਂਦੇ ਨੇ ਲਾ ਦੇਣਾ। ਚਾਹ ਬਣਾ ਦਾ, ਸਾਰੀ ਦਿਹਾੜੀ ਚਾਹ ਪੀਂਦਾ ਰਹਿੰਦਾ ਵਾ। ਉਧਰੋਂ ਆਇਆ ਚਾਹ ਬਣਾ ਦੋ, ਉਧਰੋਂ ਆਇਆ ਚਾਹ ਬਣਾ ਦੋ। ਚਾਹ ਨਾ ਹੋ ਗਈ।
ਲੈ, ਹਾਏ ਮੇਰੇ ਬੂਥੇ ਵੱਲ ਵੇਖੀ ਜਾਂਦੀਆਂ ਈ। ਲੈ, ਰੇੜੀ ਵੀ ਭਰੀ ਪਈ ਆ। ਭਾਜੀ ਨੂੰ ਮੈਂ ਇੱਕ ਕੰਮ ਆਖਿਆ ਕਿ ਰੇੜੀ ਮੈਂ ਤੇਰੀ ਭਰ ਦਿੰਦਾ ਵਾ ਤੇ ਸੁੱਟ ਆਈਂ। ਉਹਨੂੰ ਪਤਾ ਮੇਰੇ ਕੋਲ ਚੁੱਕੀ ਨਹੀਂ ਜਾਂਦੀ। ਚੱਲ ਪਾਉਣਾ ਤੁਹਾਨੂੰ ਪੱਠੇ ਬਾਅਦ ਚੋਂ, ਪਹਿਲਾਂ ਮੈਂ ਸਫਾਈ ਕਰ ਲਾਂ ਥੱਲੇ ਤੁਹਾਡੀ। ਇੰਨਾ ਗੰਦ ਪਿਆ ਥੱਲੇ। ਤੂੰ ਨਾ, ਮੈਂ ਇੰਨਾ ਕੰਮ ਕਰਦਾ ਵਾਂ ਤੇ ਮਾਸੀ ਚਾਹ ਤੋਂ ਹੀ ਵੇਖ ਲੈ ਕਿੰਨੀਆਂ ਗੱਲਾਂ ਕਰ ਗਈ ਏ। ਕਿ ਸਾਰੀ ਦਿਹਾੜੀ ਮੈਂ ਕੰਮ ਤੇ ਲੱਗਾ ਰਹਿਣਾ। ਕਦੇ ਭਾਜੀ ਆ ਗਿਆ, ਉਹਨੇ ਪਤਾ ਨਹੀਂ ਉਹਨੇ ਕੀ ਕੀ ਕੰਮ ਕਹਾ ਦੇਣਾ ਮੈਨੂੰ, ਤੇ ਉਹਦਾ ਵੀ ਨਹੀਂ ਪਤਾ ਕੁਝ।
ਜੋਬਨ, ਜੋਬਨ।
ਹਾਂ ਭੈਣ।
ਤੂੰ ਪੱਠੇ ਪਾ ਦੇਣੇ ਸੀ ਪਹਿਲਾਂ, ਜਿੱਦਾਂ ਮਾਤਾ ਡਈ ਆ ਆਖਣ, ਤੂੰ ਥਾਂ ਹੂੰਝਣ ਡੈ ਪਿਆ ਵਾ।
ਉਹ ਮੈਂ ਜਰਾ ਗੰਦ ਜਿਹਾ ਸਾਫ਼ ਕਰ ਹੀ ਲਵਾਂ ਥੱਲੇ।
ਰਹਿਣ ਦੇ, ਤੂੰ ਇੱਧਰ ਆ, ਮੇਰੀ ਸੁਣ ਗੱਲ। ਬਾਊ, ਤੂੰ ਗੁੱਸਾ ਤਾਂ ਨਹੀਂ ਕੀਤਾ ਬੀਬੀ ਦੀ ਗੱਲ ਦਾ? ਤੈਨੂੰ ਰੋਜ਼ ਹੀ ਇਦਾਂ ਕਹਿੰਦੀ ਤੇ ਮੇਰੇ ਬੜਾ ਜੀ ਨੂੰ ਕੋ ਹੁੰਦਾ ਈ ਓ।
ਹਾਏ, ਮੈਨੂੰ ਕੀ ਪਤਾ, ਮੈਂ ਚਾਹ ਨੂੰ ਕਿਹਾ ਤਾਂ।
ਚਾਹ ਵਲੋਂ ਚੱਲ ਤੂੰ ਕਹਿ ਤਾ ਵਾ, ਇਹਦੇ ਹੁੰਦਿਆਂ ਚਾਹ ਨਾ ਮੰਗਿਆ ਕਰ। ਜਦੋਂ ਅੱਗੋਂ ਪਿੱਛੋਂ ਗਾਂਹ ਪਿਛਾਂਹ ਹੁੰਦੀ ਨਾ ਬੀਬੀ, ਉਦੋਂ ਮੇਰੇ ਕੋਲ ਚੀਜ਼ ਮੰਗ ਲਿਆ ਕਰ। ਉਹਦੇ ਹੁੰਦਿਆਂ ਤੂੰ ਕਹਿ ਤਾ ਚਾਹ ਬਣਾ ਦੇ ਤੇ ਕਿੰਨੀਆਂ ਉਹਨੇ ਗੱਲਾਂ ਕੀਤੀਆਂ ਤੇ ਮੈਨੂੰ ਬਹੁਤ ਦੁੱਖ ਲੱਗਾ ਈ।
ਉਹ ਤੇ ਗੱਲ ਭੈਣ ਮੰਨਦਾ ਮੈਂ ਤੇਰੀ, ਹਾਂ, ਜਦੋਂ ਮੈਨੂੰ ਇੰਨਾ ਕੰਮ ਮੇਰੇ ਕੋਲ ਕਰਾਉਂਦੇ ਆ, ਹਾਂ, ਤੇ ਜੇ ਉਹਦੇ ਸਾਹਮਣੇ ਚਾਹ ਕਹਿ ਤੀ ਫਿਰ ਕੀ ਹੋ ਗਿਆ ਏ?
ਆਪ ਭਾਵੇਂ ਗਲਾਸ ਭਰ ਕੇ ਫੜਾ ਦੇ ਤੈਨੂੰ ਆਪਣੀ ਮਰਜ਼ੀ ਨਾਲ, ਤੇ ਜਦੋਂ ਏਦਾਂ ਕੋਈ ਚੀਜ਼ ਮੰਗਦਾ ਤਾਂ ਉਦੋਂ ਪਤਾ ਨਹੀਂ ਉਹਨੂੰ ਕੀ ਹੁੰਦਾ ਈ ਓ।
ਤੇ ਜਦੋਂ ਮੈਂ ਪਿੰਡ ਜਾਣ ਦੀ ਗੱਲ ਕੀਤੀ, ਉਦੋਂ ਮੇਰਾ ਚੁੱਪ ਹੀ ਕਰ ਗਈ।
ਚੁੱਪ ਕਰ ਗਈ, ਆਹੋ। ਤੇ ਕੋਈ ਗੱਲ ਨਹੀਂ, ਓਦਾਂ ਨਾ ਢਿੱਡੋਂ ਨੀ ਗੀ ਮਾੜੀ, ਪਤਾ ਨਹੀਂ ਏਦਾਂ ਸਾਨੂੰ ਭੈਣ ਭਰਾਵਾਂ ਨੂੰ ਬੈਠਿਆਂ ਵੇਖ ਕੇ ਡਹਿ ਪੈਂਦੀ ਰੌਲਾ ਪਾਉਣ। ਇਹਦੇ ਹੁੰਦਿਆਂ ਤੂੰ ਵਿਆਹ ਨਾ ਕਰ ਮੇਰੇ ਲਾਗੇ, ਜਦੋਂ ਘਰ ਹੁੰਦੀ, ਜਦੋਂ ਗਾਂਹ ਪਿਛਾਂਹ ਹੋਈ ਹੁੰਦੀ ਨਾ, ਉਦੋਂ ਗੱਲਾਂ ਕਰ ਲਿਆ ਕਰਾਂਗੇ, ਭੈਣ ਭਰਾ ਢਿੱਡ ਫੋਲ ਲਿਆ ਕਰਾਂਗੇ, ਚੰਗਾ।
ਵੇਖ ਲੈ ਕਿਤੇ ਮਾਸੀ ਆ ਨਾ ਜਾਵੇ ਕਿਤੇ।
ਆ ਹੀ ਨਾ ਜਾਵੇ, ਕਿਉਂਕਿ ਮੈਂ ਉਹ ਬੈਠੀ ਸੀ ਉੱਥੇ ਤੇ ਮੈਂ ਦੂਜੇ ਬੰਨੇ ਉਹਦੀ ਹੋ ਕੇ ਤੇਰੇ ਮਗਰ ਆ ਗਈ ਆ।
ਠੀਕ ਹੈ। ਆਹੋ। ਚਲ ਭੈਣ, ਫਿਰ ਮੈਂ ਕਰ ਲਾਂ ਕੰਮ। ਹਾਂ।
ਹਾਏ, ਕੀ ਆ ਤੂੰ ਜੋਬਨ, ਕਿੰਨਾ ਕੰਮ ਕਰਦਾ ਵਾਂ ਤੇ ਮੇਰੇ ਤੇ ਲੈ ਮੈਂ ਹੂੰ ਹੀ ਦਿੰਨੀ ਤੇਰੇ ਹੈਂ?
ਨਹੀਂ ਨਹੀਂ ਭੈਣ, ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪੱਠੇ ਪਾ ਲਾ, ਉਹਨਾਂ ਨੇ ਆਣ ਕੇ ਫੇਰ ਨਾ ਬੋਲਣ ਡੈ ਪੈਣਾ, ਹਾਵੇ ਹੁਣ ਗਾੜੀ ਪੱਠੇ ਤੇ ਹੈ ਨਹੀਂ ਤੇ ਕਿੱਦਾਂ ਰੱਸੇ ਖਿੱਚਣ ਡਈਆਂ ਵਾ।
ਪਾਉਣਾ ਵਾ, ਪਾਉਣਾ ਮੈਨੂੰ ਪੈਣੇ ਆ, ਇਹਨਾਂ ਨੇ ਤੇ ਪਾਉਣੇ ਨਹੀਂ ਆਪ।
ਹਾਏ, ਮੇਰਾ ਵੀਰ ਵਿਚਾਰਾ ਕੀ ਆਇਆ ਵਾ ਇੱਥੋਂ, ਆਖੀ ਦਾ ਮਾਪੇ ਹੋਣੇ ਚਾਹੀਦੇ ਆ। ਜੇ ਮੈਂ ਉਹਦੇ ਲਾਗੇ ਕੋਈ ਗੱਲ ਕਰਦੀ ਆ ਤੇ ਉਹ ਟੈਨਸ਼ਨ ਲੈ ਜਾਂਦਾ ਵਾ। ਜੇ ਮਾਪੇ ਨਹੀਂ ਹੈਗੇ ਤੇ ਭਰਾ ਭਰਜਾਈਆਂ ਹੀ ਚੱਜ ਦੇ ਹੋਣ। ਕੀ ਕਰਾਂ ਮੈਂ, ਬੜਾ ਔਖਾ ਵਾ ਕੰਮ। ਹੁਣ ਤੇ ਇਹਦੇ ਚੱਲਦੇ ਆ ਦੀਦੇ ਗੋਡੇ ਤੇ ਕੰਮ ਕਰੀ ਜਾਂਦਾ, ਜਦੋਂ ਬਹਿ ਗਿਆ ਤੇ ਇਹਨੂੰ ਕਿੰਨੇ ਪੁੱਛਣਾ ਵਾ। ਹਾਏ ਰੱਬਾ, ਇਹਦਾ ਵੀ ਕਿਤੇ ਮਾੜਾ ਮੋਟਾ ਵਿਆਹ ਹੋ ਜੇ, ਚੱਲ ਮੇਰੇ ਭਰਾ ਦਾ ਘਰ ਵਸ ਜਾਵੇ।
ਹੋ ਗਿਆ ਇਕੱਠਾ।
ਜੋਬਨ।
ਹੈ ਪਰ
ਮੈਂ ਆਖਣ ਡਈ ਤੇਰਾ ਵੀ ਕਿਤੇ ਮਾੜਾ ਮੋਟਾ ਵਿਆਹ ਹੋ ਜੇ, ਕਿਤੇ ਤੇਰਾ ਵੀ ਘਰ ਵਸ ਜੇ।
ਪਰ ਉਹ ਜਿਹੜੀ ਘਰ ਆਈ ਆ, ਉਹਨੇ ਵਸਣ ਦੇਣਾ ਵਾ?
ਇਹੋ ਤੇ ਬਿਮਾਰੀ ਆ ਨਾ ਉਹਨੂੰ। ਪਹਿਲਾਂ ਕਿੱਦਾਂ ਮਿੱਠੀਆਂ ਮਾਰਦੀ ਹੁੰਦੀ ਸੀ, ਮੇਰਾ ਵੀਰ ਵਾ ਜੋਬਨ, ਮੇਰਾ ਦੇਰ ਨੀ ਗਾ, ਮੈਂ ਭਰਾ ਬਣਾਇਆ ਵਾ, ਤੂੰ ਮੰਮੀ ਡੈਡੀ ਨੂੰ ਨਾ ਚੇਤੇ ਕਰਿਆ ਕਰ, ਕਿੰਨਾ ਤੈਨੂੰ ਕਰਦੀ ਹੁੰਦੀ ਸੀ।
ਉਹ ਤੇ ਗੱਲ ਭੈਣ ਤੇਰੀ ਸਹੀ ਆ। ਹਾਂ, 4 ਦਿਨ ਬੜੇ ਚਾਵਾਂ ਨਾਲ ਰੋਟੀ ਮੰਜੇ ਤੇ ਬਿਠਾ ਕੇ ਖਵਾਲਦੀ ਰਹੀ।
ਉਹੋ ਤੇ ਗੱਲ ਵਾ। ਤੇ ਹੁਣ ਉਹ ਪਤਾ ਨੀ ਕੀ ਸੱਪ ਸੁੰਘ ਗਿਆ ਵਾ ਕਿ ਜਾਂ ਉਹਨੂੰ ਆਂਢਣਾ ਗੁਆਂਢਣਾ ਨੇ ਕਿਸੇ ਨੇ ਚੁੱਕਣਾ ਦੇਤੀ ਕੀ ਕਰ ਦਿੱਤਾ
ਇਹੋ ਗੱਲ ਆ, ਆਂਦੀ ਇਹ ਉਹ ਜਿਹਾ ਹੈਗਾ ਵਾ, ਇਹਦਾ ਤਾਂ ਵਿਆਹ ਹੋਣਾ ਤਾਂ ਨਹੀਂ ਹੋਣਾ।
ਹਾਂ। ਕੋਈ ਨੀ, ਮਹਾਰਾਜ ਦੇ ਅਖਤਿਆਰ ਹੁੰਦਾ ਸਾਰਾ ਕੁਛ। ਕੀ ਪਤਾ ਤੇਰਾ ਸਭ ਕੁਝ ਚੰਗਾ ਹੀ ਨਹੀਂ ਹੋ ਜਾਣਾ, ਇਸ ਗੱਲ ਦਾ ਕੀ ਪਤਾ ਹੁੰਦਾ ਵਾ।
ਹਾਂ।
ਇਹ ਰੱਬ ਜਿਹੜਾ ਵਾ ਨਾ ਬੜਾ ਬੇਅੰਤ ਵਾ, ਲੋਕੀ ਜੋ ਮਰਜ਼ੀ ਕਹਿੰਦੇ ਰਹਿਣ।
ਹਾਂ। ਹਾਂ ਭੈਣ, ਇਹ ਗੱਲ ਤੇਰੀ ਸਹੀ ਆ।
ਆਹੋ।
ਚਲੋ ਵਾਹਿਗੁਰੂ ਆਪੇ ਕਰੂਗਾ ਹੀ।
ਕੋਈ ਨੀ, ਕੋਈ ਨੀ, ਤੂੰ ਫਿਕਰ ਨਾ ਕਰਿਆ ਕਰੀਂ ਚੰਗਾ।
ਹਾਂ। ਤੇ
ਆਪੇ ਦੋਵਾਂ ਨੂੰ ਚਵਾਂ ਸਾਲਾਂ ਨੂੰ ਜਦੋਂ ਵੀ ਤੇਰਾ ਅੰਜਲ ਹੋਇਆ ਆਪੇ ਹੋ ਜਾਣਾ ਵਾ।
ਹਾਂ ਭੈਣ ਠੀਕ। ਭੈਣ, ਚਾਹ ਬਣਾਈ ਆ ਫਿਰ?
ਅਜੇ ਕਿੱਥੇ ਬਣਾਈ ਬਾਊ, ਤੂੰ ਹਾਂ ਪਾਇਆ ਪੱਠੇ ਪੁੱਠੇ, ਮੈਂ ਬਣਾਉਣੀ ਆ ਫਿਰ ਚੰਗਾ।
ਹੈਂ? ਚੱਲ ਪਾ ਦੇ।
ਹਾਂ।
ਆ ਪਾ ਕੇ ਤੇ ਫਿਰ ਫੋਨ ਕਰਦਾ।
ਚੰਗਾ।
ਕੀ ਕਰਨ ਡੇ ਦੀਦੀ?
ਕਰਨਾ ਕੀ ਆ, ਬੈਠੀ ਸੀ, ਕੰਮ ਤੂੰ ਸਾਰਾ ਤੂੰ ਕਰਾਤਾ ਮੇਰੇ ਨਾਲ।
ਹਾਂ ਦੀਦੀ, ਉਹ ਪ੍ਰਾਹੁਣਾ ਕੌਣ ਆਇਆ ਉਹਨਾਂ ਦੇ ਘਰ?
ਪ੍ਰਾਹੁਣਾ ਜੋਬਨ, ਜਿਹੜਾ ਤੇਰੇ ਕੁ ਜਿੱਡਾ ਵਾ।
ਆ ਮੇਰੇ ਕੁ ਜਿੱਡਾ ਵਾ ਤੇ ਉਹ ਕਿੰਨਾ ਕੰਮ ਕਰਦਾ ਵਿਚਾਰਾ।
ਹਾਂ ਨੀ, ਕੰਮ ਬਹੁਤ ਕਰਦਾ ਵਾ। ਜਿੱਦਾਂ ਦਾ ਆਇਆ ਨਾ ਇਹ, ਇਹਨੇ ਸਾਰਾ ਕੰਮ ਸੰਭਾਲਿਆ ਵਾ।
ਹਾਂਜੀ।
ਤੇ ਕਈ ਵਾਰ ਨਾ ਮੈਨੂੰ ਬੜਾ ਤਰਸ ਹੁੰਦਾ ਇਹਦੇ ਤੇ।
ਹਾਂਜੀ।
ਤੇ ਵੀ ਇੰਨਾ ਵੇਲਾ ਕੰਮ ਕਰਦਾ ਵਾ, ਉਹਨਾਂ ਨੇ ਤਾਂ ਕੰਮ ਹੀ ਛੱਡੇ ਆ ਆਪਣੇ।
ਵਿਚਾਰਾ ਹੈ ਤੇ ਮੇਰੇ ਜਿੱਡਾ, ਕਿੰਨਾ ਕੰਮ ਕਰਨ ਡਿਆ ਵਾ ਤੇ ਤਰਸ ਨਹੀਂ ਆਉਂਦਾ ਉਹਨਾਂ ਨੂੰ ਉਹਨਾਂ ਤੇ?
ਕਿੱਥੇ ਆਉਂਦਾ ਤਰਸ, ਉਹ ਨਾ ਦੀਦੀ ਦਾ ਭਰਾ ਵਾ।
ਠੀਕ ਆ, ਉਹਨਾਂ ਦਾ ਭਰਾ ਵਾ।
ਹਾਂ, ਇਹਦੇ ਨਾ ਦੋ ਭਰਾ ਵਾ ਤੇ ਇੱਕ ਤਾਂ ਵਿਆਹਿਆ ਵਾ, ਉਹ ਤੇ ਬਾਹਰ ਗਿਆ ਵਾ।
ਹਾਂਜੀ।
ਤੇ ਘਰ ਦੀ ਉਹਦੀ ਇੱਥੇ ਰਹਿੰਦੀ ਆ ਤੇ ਮਾਂ ਪਿਓ ਜਿਹੜੇ ਆ ਵੀ ਉਹ ਪੂਰੇ ਹੋ ਗਏ ਸੀਗੇ।
ਠੀਕ ਠੀਕ।
ਤੇ ਇਹਦਾ ਵਿਚਾਰੇ ਦਾ ਵਿਆਹ ਨਹੀਂ ਹੋਇਆ ਤੇ ਇਹ ਹੁਣ ਭਰਜਾਈ ਦਿੰਦੀ ਨੀ, ਰੋਟੀ ਨਹੀਂ ਦਿੰਦੀ।
ਅੱਛਾ।
ਤੇ ਇਹ ਇੱਥੇ ਆ ਗਿਆ ਵਾ। ਤੇ ਪਰ
ਦੀਦੀ, ਹਾਲ ਤੇ ਫਿਰ ਮੇਰੇ ਵਾਲਾ ਹੀ ਹੈ ਨਾ।
ਉਹ ਤੇ ਚੱਲ ਹੈਗਾ ਹੀ ਆ ਵੀ ਹਾਲ ਤੇ ਫਿਰ ਇਦਾਂ ਹੀ ਜੋ ਕਿਸਮਤ ਹੈ ਨਾ ਹਾਰ ਦੇ ਜਾਂਦੀ ਨਾ ਤੇ ਫਿਰ ਬੰਦਾ ਕਰ ਕੀ ਸਕਦਾ ਵਾ।
ਵੇਖ ਮੇਰੀ ਵੀ ਕਿਸਮਤ ਕਿੱਦਾਂ ਦੀ ਹੈ, ਮੇਰਾ ਤੇ ਕੋਈ ਵੀ ਨਹੀਂ ਹੈਗਾ। ਜੇ ਮੇਰੇ ਮੰਮੀ ਡੈਡੀ ਹੁੰਦੇ ਨਾ ਮੇਰਾ ਤਲਾਕ ਹੁੰਦਾ, ਉਹ ਮਗਰ ਜਾਂਦੇ ਕੀ ਗੱਲ ਆ ਕੀ ਨਹੀਂ ਪੁੱਛਦੇ ਸਾਰਾ ਕੁਝ।
ਕਿਉਂ ਨਹੀਂ ਹੈਗਾ?
ਤੁਹਾਨੂੰ ਤੇ ਫਿਰ ਵੀ ਪਤਾ ਹੀ ਆ ਮੇਰੀ ਸੱਸ ਕਿੰਨੀ ਚਲਾਕ ਚੁਸਤ ਸੀ।
ਬਹੁਤ ਜ਼ਿਆਦਾ ਚਲਾਕ ਸੀ ਕਿ ਅਮਰੋ, ਪਰ ਇਹ ਗੱਲ ਨਹੀਂ ਹੁੰਦੀ ਵੀ ਮਾਂ ਪਿਓ ਪਿੱਛੇ ਜਾਣ ਤੇ ਧੀਆਂ ਦੇ ਵਸੇਬੇ ਹੋ ਜਾਂਦੇ ਆ। ਕਈ ਨਾ ਲੋਕ ਹੀ ਇਦਾਂ ਦੇ ਮਾੜੇ ਟੱਕਰ ਜਾਂਦੇ ਆ, ਮਾਂ ਪਿਓ ਦੇ ਭੈਣ ਭਰਾਵਾਂ ਦੇ ਹੁੰਦਿਆਂ ਸੁੰਦਿਆਂ ਵੀ ਨਾ ਤੇ ਇਦਾਂ ਦੇ ਕੰਮ ਕਰਦੇ ਹੋ।
ਉਹ ਤੇ ਹੈ ਦੀਦੀ, ਪਰ ਮੈਂ ਕਿਸੇ ਵੇਲੇ ਸੋਚਦੀ ਆ ਜੇ ਤੂੰ ਨਾ ਹੁੰਦੀ ਮੇਰੇ ਕੋਲ ਤੇ ਮੈਂ ਕਿੱਥੇ ਜਾਂਦੀ।
ਲੈ ਕਿਉਂ ਨਾ ਹੁੰਦੀ, ਮੈਂ ਨਹੀਂ ਹੁਣ ਤੈਨੂੰ ਜਾਣ ਦੇਣਾ ਹੈਗਾ। ਤੂੰ ਉੱਥੇ ਵਿਚਾਰੀ ਇਕੱਲੀ ਰਹਿਨੀ ਆ ਤੇ ਜੇ ਮੇਰੀ ਭਰਜਾਈ ਚੱਜ ਦੀ ਹੋਵੇ ਤਾਂ ਉਹ ਵੀ ਤੇਰੇ ਲਾਗੇ ਲੱਗੇ, ਉਹ ਵੀ ਨਹੀਂ ਚੱਜ ਦੀ।
ਹਾਂਜੀ, ਤੁਹਾਡੀ ਭਰਜਾਈ ਤੇ ਚਲੋ ਹੈ ਹੀ ਹੈ, ਤੇ ਮੇਰਾ ਤੇ ਇਸ ਦੁਨੀਆ ਤੇ ਕੋਈ ਵੀ ਨਹੀਂ ਹੈਗਾ ਨਾ।
ਨਾ ਕਰਿਆ ਕਰ ਅਮਰੋ ਏਦਾਂ, ਫਿਰ ਮੇਰੇ ਬੜੇ ਦਿਲ ਨੂੰ ਨਾ ਵਲੇਟ ਜੇ ਪੈਂਦੇ ਆ। ਕਿਉਂ ਨਹੀਂ ਹੈਗਾ, ਮੈਂ ਜੋ ਹੈਗੀ ਆ। ਤੂੰ ਨਾ ਐਵੇਂ ਨਾ ਆਪਣੇ ਮਨ ਨੂੰ ਏਦਾਂ ਲਿਆਇਆ ਕਰ। ਅੱਛਾ।
ਠੀਕ ਆ।
ਆਹੋ, ਹੁਣ ਨੀ ਮੈਂ ਤੈਨੂੰ ਜਾਣ ਦੇਣਾ ਹੈਗਾ, ਹੁਣ ਤੂੰ ਇੱਥੇ ਰਹੀਂ। ਅੱਛਾ, ਐਵੇਂ ਐਡੇ ਵੱਡੇ ਘਰ ਦੇ ਵਿੱਚ ਨਾ ਇਕੱਲੀ ਰਹਿਨੀ ਆ।
ਪਰ ਜੇ ਘਰੇ ਵੀ ਨਾ ਜਾਵਾਂ ਤੇ ਘਰ ਬੰਦ ਪਿਆ ਖਰਾਬ ਹੋ ਜਾਣਾ ਵਾ।
ਕੋਈ ਗੱਲ ਨਹੀਂ, ਖਰਾਬ ਹੋ ਜਾਊਗਾ ਤਾਂ ਹੋ ਜਾਵੇ।
ਹਾਏ ਸੱਚ ਇੱਕ ਗੱਲ ਦੱਸਾਂ, ਜਦੋਂ ਮੈਂ ਇੱਥੇ ਆਉਂਦੀ ਹਾਂ ਨਾ ਮੇਰਾ ਤੇ ਮਨ ਹੋਰ ਦਾ ਹੋਰ ਹੀ ਹੋ ਜਾਂਦਾ ਦੀਦੀ, ਤੇ ਜਦੋਂ ਉੱਥੇ ਰਹਿੰਦੀ ਹਾਂ ਨਾ ਤੇ ਖਿਆਲ ਪਤਾ ਨਹੀਂ ਕਿੰਨੇ ਕੁ ਬੰਨੇ ਚੱਲ ਜਾਂਦਾ ਮੇਰਾ ਖਿਆਲ।
ਮੇਰਾ ਆਪਣਾ ਮਨ ਹੋਰ ਹੋ ਜਾਂਦਾ ਵਾ ਨਾ। ਕਹਿੰਦੇ ਹੁੰਦੇ ਨਾ ਵੀ ਜਿੱਦਾਂ ਮਾਂ ਦੇ ਨਾਲ ਗੱਲ ਕਰੋ ਨਾ ਤੇ ਮਨ ਨਾ ਹੌਲਾ ਹੋ ਜਾਂਦਾ ਵਾ ਕਿ ਮਾਂ ਜਿਹੜੀ ਆ ਨਾ ਉਹ ਸਾਡੀਆਂ ਗੱਲਾਂ ਜਿਹੜੀਆਂ ਵਾ ਦੂਸਰੇ ਨੂੰ ਨਹੀਂ ਦੱਸਦੀ। ਜਦੋਂ ਆਪਾਂ ਕੋਈ ਗਲਤੀ ਵੀ ਕਰ ਦਿੰਦੇ ਆ ਨਾ ਤੇ ਆਪਾਂ ਮਾਂ ਨੂੰ ਦੱਸ ਦਈਏ ਤੇ ਮਾਂ ਜਿਹੜੀ ਆ ਨਾ ਉਹ ਗਲਤੀ ਨੂੰ ਨਾ ਛੁਪਾ ਲੈਂਦੀ ਆ।
ਹਾਂਜੀ।
ਹਨਾ, ਤੇ ਸਮਝਾ ਦਿੰਦੀ ਆ। ਜੇ ਆਪਾਂ ਕਿਸੇ ਨੂੰ ਦੱਸਦੇ ਆ ਤੇ ਉਹ ਜਿਹੜੇ ਹੈਗੇ ਲੋਕ ਨਾ ਗਾਂਹ ਤੋਂ ਗਾਂਹ ਦੱਸੀ ਜਾਂਦੇ ਆ ਨਾ, ਤੇ ਉਹ ਗੱਲ ਕਰਕੇ ਨਾ ਮਨ ਸ਼ਾਂਤ ਨਹੀਂ ਹੁੰਦਾ। ਤੇ ਫਿਰ ਮਾਂ ਤੋਂ ਬਾਅਦ ਜਿਹੜੀਆਂ ਭੈਣਾਂ ਹੁੰਦੀਆਂ ਨਾ ਉਹਨਾਂ ਨਾਲ ਆਪਾਂ ਗੱਲ ਕਰ ਸਕਦੇ ਹਾਂ।
ਠੀਕ।
ਤੇ ਮੈਂ ਤੇਰੇ ਨਾਲ ਕਰ ਲੈਂਦੀ ਆ ਤੇ ਤੂੰ ਮੇਰੇ ਨਾਲ ਕਰ ਲੈਂਦੀ ਆ, ਹਨਾ।
ਹਾਂਜੀ ਉਹ ਤੇ ਹੈ ਦੀਦੀ, ਗੱਲ ਸਹੀ ਹੈ।
ਆਹੋ।
ਮਾਂ ਪਿਓ ਦਾ ਹੋਣਾ ਵੇਲੋ ਕਿੰਨਾ ਜ਼ਰੂਰੀ ਹੈ।
ਹਾਂ, ਮਾਂ ਪਿਓ ਵੀ ਹੋਣੇ ਚਾਹੀਦੇ ਤੇ ਭੈਣਾਂ ਭਰਾ ਵੀ ਹੋਣੇ ਚਾਹੀਦੇ ਆ, ਹਨਾ।
ਹਾਂਜੀ।
ਤੇ ਹੋਰ ਆਪਾਂ ਕਿਸੇ ਨਾਲ ਕੋਈ ਗੱਲ ਆਪਣੀ ਦਿਲ ਦੀ ਨਹੀਂ ਕਰ ਸਕਦੇ, ਹਨਾ। ਹੁਣ ਇਹ ਜੋਬਨ ਵੀ ਆ ਨਾ, ਤੇ ਜੋਬਨ ਜਿਹੜਾ ਵਾ ਆਪਣੀ ਭੈਣ ਕੋਲ ਆਇਆ ਵਾ, ਭੈਣ ਨਾਲ ਦੁੱਖ ਸੁੱਖ ਫੋਲਦਾ ਵਾ, ਹਨਾ, ਤੇ ਉਹਦਾ ਮਨ ਜਿਹੜਾ ਸ਼ਾਂਤ ਰਹਿੰਦਾ। ਬੇਸ਼ੱਕ ਜਿੰਨਾ ਮਰਜ਼ੀ ਕੰਮ ਕਰਦਾ ਨਾ, ਪਰ ਇਹ ਕਿ ਜਦੋਂ ਭੈਣ ਕੋਲ ਰੋਟੀ ਮੰਗਦਾ, ਚਾਹ ਮੰਗਦਾ ਵਾ, ਤੇ ਭੈਣ ਤੇ ਨਹੀਂ ਨਾ ਅੱਗੋਂ ਜਵਾਬ ਦਿੰਦੀ।
ਹਾਂਜੀ।
ਹੋਰ ਭਾਵੇਂ ਕੋਈ ਜਿੰਨਾ ਮਰਜ਼ੀ ਦੇਈ ਜਾਵੇ, ਹਨਾ।
ਨਹੀਂ ਨਹੀਂ। ਹਾਂਜੀ।
ਤੇ ਭਰਜਾਈ ਨੇ ਤੇ 36 ਗੱਲਾਂ ਕਰਕੇ ਤੇ ਫੇਰ ਕਹਿੰਦੇ ਰੋਟੀ ਦਿੰਦੀ ਸੀਗੀ।
ਹਾਂਜੀ ਹਾਂਜੀ। ਅੱਛਾ ਏਦਾਂ ਦੱਸਦੇ ਆ।
ਹਾਂ।
ਹਾਏ।
ਉਹ ਨਾ ਦੀਦੀ ਮੇਰੇ ਤੋਂ ਫਿਰ ਦੁੱਖ ਸੁੱਖ ਫੋਲਦੇ ਰਹਿੰਦੇ ਆ ਨਾ, ਤੇ ਫਿਰ ਮੈਨੂੰ ਤਾਂ ਕਰਕੇ ਗੱਲਾਂ ਦਾ ਪਤਾ ਵਾ।
ਹਾਂਜੀ। ਤੇ ਦੀਦੀ ਉਹਦੀ ਹਾਈਟ ਤਾਂ ਮੇਰੇ ਵਾਂਗੂ ਹੀ ਆ, ਪਰ ਉਹ ਕੰਮ ਕਰਦਾ ਵਿਚਾਰਾ ਥੱਕਦਾ ਨਹੀਂ।
ਨਹੀਂ ਥੱਕਦਾ ਹੋਊਗਾ, ਜੇ ਥੱਕਦਾ ਵੀ ਹੋਊਗਾ ਤਾਂ ਉਹਨੇ ਕਿਹਨੂੰ ਕਹਿਣਾ ਵਾ, ਫਿਰ ਭੈਣ ਦੇ ਘਰ ਰਹਿਣ ਦਿਆ ਨਾ।
ਠੀਕ ਆ।
ਹਾਂ, ਕਿੱਥੋਂ ਆਇਆ ਵਾ?
ਮੈਂ ਤਾਂ ਗਿਆ ਸੀ ਉਧਰ ਕਾਦੀਆਂ ਨੂੰ।
ਅੱਛਾ।
ਤੂੰ ਕਿੱਥੇ ਚੱਲੀ ਆ?
ਮੈਂ ਵੀ ਅੰਦਰੋਂ ਇੱਥੋਂ ਬਾਹਰ ਨਿਕਲੀ ਆ।
ਹਾਂ।
ਤੇ ਜੋਬਨ ਨੂੰ ਘੱਲਿਆ ਈ ਉਹ ਪੱਠੇ ਪਾਉਣ।
ਪੱਠੇ ਹੁਣ ਲੱਗਾ ਪਾਉਣ ਉਹ?
ਭੈਣ ਦੇ ਗੋਡੇ ਲਾਗੇ ਬੈਠਾ ਹੈ।
ਭੈਣ ਦੇ ਗੋਡੇ ਲਾਗੇ ਕੀ ਸੀ?
ਕੀ ਪਤਾ ਵਾ।
ਇਹਨੂੰ ਗੱਠੇ ਜੇ ਨੂੰ ਪਤਾ ਨਹੀਂ ਲੱਗਦਾ ਕੁਛ ਵੀ ਕੰਮ ਕਿੱਦਾਂ ਕਰਨਾ?
ਅਜੇ ਵੀ ਨਹੀਂ ਜਾਣ ਡਿਆ, ਮੈਨੂੰ ਚਾਹ ਬਣਾ ਕੇ ਦੇ।
ਇਹ ਅਮਲੀ ਆ ਦੱਸ, ਇੰਨੀ ਚਾਹ ਪੀ ਜਾਂਦਾ।
ਆਹੋ।
ਗਲਾਸ ਭਰ ਭਰ।
ਤੇ ਉਹਨਾਂ ਨੇ ਗਲੋਂ ਲਾਹ ਕੇ ਤੇ ਸਾਡੇ ਗਲ ਪਾਤਾ ਈ ਉਹ।
ਭਰਜਾਈ ਤਾਈਓ ਨਹੀਂ ਇਹਨੂੰ ਰੱਖਦੀ, ਤਾਈਓ ਨਹੀਂ ਰੱਖਦੀ।
ਆਪ ਜਿਹੜਾ ਕੰਮ
ਇਹ 24 ਘੰਟੇ ਤੇ ਚਾਹ ਹੀ ਮੰਗੀ ਜਾਂਦਾ, ਕੰਮ ਨੂੰ ਕਿਤੇ ਹੱਥ ਨਹੀਂ ਲਾਉਂਦਾ ਇਹ।
ਤੇ ਹੁਣ ਮੈਨੂੰ ਇਹ, ਮੈਂ ਮਾਸੀ ਚਾਹ ਹੀ ਮੰਗ ਲਈ ਆ।
ਹਾਂ।
ਤੇ ਮੈਂ ਕਿਹਾ ਚੱਲ, ਉਹ ਆਂਦੀ ਬਣਾ ਦਾਂ, ਤੇ ਮੈਂ ਕਿਹਾ ਰਹੀ ਨਹੀਂ, ਅਜੇ ਰਹਿਣ ਦੇ। ਹੁਣ ਪਹਿਲਾਂ ਤੂੰ ਚਾਹ ਉਹ ਉਡੀਕਦਾ ਰਹੂਗਾ, ਮੁੜ ਕੇ ਫੇਰ ਪੀਣ ਘੰਟਾ ਲਾ ਦੂਗਾ। ਤੇ ਹੁਣ
ਚਾਹ ਇਹਨੂੰ ਦੇਣੀ ਹੈ ਚਾਹ ਕੀ, ਇਹਦੇ ਉਹ ਗੱਲ ਵੀ ਸੁਰ ਸਵਾਦ ਨਹੀਂ ਕੋਈ ਕੰਮ ਦਾ ਇਹਦੇ ਦਾ ਤੇ।
ਹਾਂ, ਨਹੀਂ ਵੀ ਕੁਛ ਵੀ ਨਹੀਂ ਕਿ।
ਵੇਖਾਂ ਭਲਾ ਮੈਂ ਫਿਰ।
ਹਾਂ, ਵੇਖ।
ਗਿਆ ਵਾ ਉਧਰ ਨੂੰ?
ਘੱਲਿਆ ਤੇ ਹੈਗਾ ਵਾ ਮੈਂ।
ਅੱਛਾ।
ਉਹਨਾਂ ਮਈਆਂ ਦੁੱਧ ਨਹੀਂ ਦਿੰਦੀਆਂ ਜਿੰਨੀ ਸਾਰੀ ਦਿਹਾੜੀ ਚਾਹ ਪੀਂਦਾ ਰਹਿੰਦਾ।
ਚੱਲ ਅੱਛਾ, ਕੋਈ ਨਹੀਂ, ਜੇ ਪੀਂਦਾ ਤੇ ਪੀ ਲੇ ਓਦਾਂ, ਪਰ ਕੰਮ ਤੇ ਕਰੇ।
ਚਾਹ ਦੀ ਤੇ ਕੋਈ ਗੱਲ ਨਹੀਂ, ਰੋਟੀ ਦੀ ਵੀ ਕੋਈ ਗੱਲ ਨਹੀਂ, ਬੰਦਾ ਕੰਮ ਤੇ ਕਰੇ, ਬਸ ਸੁਸਤ ਜਿਹਾ ਰਹਿੰਦਾ, ਸੁਸਤ ਜਿਹਾ।
ਮੈਂ ਵੇਖਾਂ ਭਲਾ ਇਹਨੂੰ, ਭਲਾ ਪਾਏ ਵੀ ਹੈਗੇ ਆ ਕਿ ਜਾਂ ਉਦਾਂ ਹੀ ਬੈਠਾ ਉੱਥੇ।
ਪਤਾ ਨਹੀਂ, ਜਾ ਹਾਂ ਵੇਖ ਕੇ ਆ ਭਲਾ।
ਪਾਪਾ ਵਾ ਵੰਡ ਥੋੜਾ ਡੰਗਰਾਂ ਨੂੰ।
ਉਹ ਕੀ ਕਰਨ ਡਿਆ ਵਾ ਤੂੰ?
ਭਾਜੀ, ਵੰਡ ਪਾਉਣ ਲੱਗਾ ਸੀ।
ਵੰਡ ਪਾ, ਪੱਠੇ ਪਾਤੇ ਆ?
ਪੱਠੇ ਪਾਤੇ ਆ।
ਤੇ ਉਹ ਰੇੜੀ ਤੇ ਗੋਹੇ ਵਾਲੀ ਤੇ ਉਦਾਂ ਖਲੋਤੀ ਆ, ਉਹ
ਉਹ ਮੈਂ ਭਰ ਕੇ ਤੇ ਰੱਖੀ ਤੇ ਤੁਹਾਨੂੰ ਮੈਂ ਕਿਹਾ ਸੁੱਟ ਦਿਓ ਤੇ ਤੁਰ ਪਾਇਆ, ਮੈਂ ਕਿਹਾ ਸੁੱਟੀ ਨਹੀਂ ਜਾਂਦੀ।
ਲੈ, ਇਹ ਕਿਤੇ ਕਿੰਨਾ ਕੁ ਕੰਮ ਸੀ ਯਾਰ, ਇੰਨਾ ਕੰਮ ਤੂੰ ਕਰ ਲਿਆ, ਹੋਰ ਕਰਦਾ ਵਾ ਤੇ ਇਹਨੂੰ ਇਹ ਕਿੰਨੇ ਸੁੱਟਣੀ ਆ?
ਉਹ ਭਰੀ ਵੀ ਮੈਂ ਜ਼ਿਆਦੀ ਤੇ ਤੁਸੀਂ ਆਪੇ ਆ ਜਾਣਾ, ਮੈਂ ਸੁੱਟ ਲੂੰਗਾ। ਮੇਰੇ ਕੋਲ ਇਹੋ ਜਿਹਾ ਕੰਮ
ਇੰਨਾ ਵੀ ਨਹੀਂ ਪਤਾ ਵੀ ਮੈਂ ਡੰਗਰਾਂ ਲਾਗੇ ਪਛਾਂ ਹਟਾਦਾ, ਉੱਥੇ ਆ ਇੱਥੋਂ ਚੁੱਕ ਕੇ ਤੇ ਇੱਥੇ ਦਾ ਰੇੜੀ ਰੇੜਨੀ ਆ। ਜਿੱਦਾਂ ਉਹ ਤੂੰ ਰੇੜਦਾ ਤੁਰਿਆ ਜਾਂਦਾ, ਉਦਾਂ ਰੇੜੀ ਨੂੰ ਰੇੜੀ ਜਾ।
ਉਹ ਪਲਟ ਜਾਂਦੀ, ਮੇਰੇ ਕੋਲ ਨੀ ਸੁੱਤਰ ਆਉਂਦਾ।
ਪਲਟ ਜਾਂਦੀ?
ਹਾਂ।
ਇਹਦੇ ਪਹਾੜੀਆਂ ਤੇ ਚੜ੍ਹਨ ਡਿਆ ਤੂੰ ਜਾ ਕੇ, ਪਲਟ ਜਾਂਦੀ ਤੇਰੇ ਕੋ ਕੀ? ਇੱਥੇ ਤੇਰੇ ਕੋ ਗੋਹਾ ਨਹੀਂ ਸੁੱਟਿਆ ਜਾਂਦਾ। ਕਦੀ ਆਖੀ ਜਾਣਾ ਚਾਹ ਦੇ ਦੋ, ਰੋਟੀ ਦੇ ਦੋ। ਇੰਨੇ ਬਾਬਾ ਚਾਹ ਹੀ ਪੀ ਤੁਰਿਆ ਜਾਂਦਾ ਵਾ।
ਇੰਨਾ ਮੈਂ ਕੰਮ ਕਰਦਾ, ਮੈਂ ਰੋਟੀ ਪਾਣੀ ਨਹੀਂ ਮੰਗਣਾ?
ਉਹ ਖਾ ਵੀ, ਇਹ ਥੋੜਾ ਵੀ 24 ਘੰਟੇ ਰੋਟੀਆਂ ਦੇ ਛਿੱਕੂ ਦੁਆਲੇ ਹੀ ਰਹਿਣਾ ਰੋਟੀਆਂ ਵਾਲੇ ਦੇ।
ਮੈਂ 24 ਦਿਹਾੜੀ ਡੰਗਰਾਂ ਨਾਲ ਰਹਿਣ ਡਿਆ, ਸਕੂਲ ਕਿੱਥੋਂ ਰਹਿਣ ਡਿਆ?
ਚੱਲ ਪਾ ਦੋ ਦਾ ਕਰ, ਹਾਂ ਕਰਕੇ ਤੇ ਉਹ ਅੰਦਰ ਪੱਠੇ ਪਾ ਦੇ, ਹੁਣ ਭਰ ਦੇ ਖੁਰਲੀ।
ਹੁਣ ਅੰਦਰ ਹੀ ਪਾਉਣੇ ਪੈਣੇ ਆ।
ਤੇ ਪਾਉਣੇ ਨਹੀਂ ਗੇ? ਤੈਨੂੰ ਪਤਾ ਤਾਂ ਹੈਗਾ ਰੋਜ਼ ਹੀ ਉਹ ਗੱਲ।
ਓਏ ਭਰਾਵਾ।
ਵੀ ਜੇ ਮੈਂ ਕੀ ਘੜੀ ਉੱਥੇ ਚੱਲ ਗਿਆ ਵਾ ਤੇ ਤੂੰ ਮਗਰੋਂ ਪੱਠੇ ਇੰਨਾ ਫੇਰ ਟਾਈਮ ਆ ਕੋਈ ਪੱਠੇ ਪਾਉਣ?
ਠੀਕ, ਠੀਕ, ਠੀਕ।
ਠੀਕ ਠੀਕ, ਮੈਂ ਚਾਹ ਪੀ ਲਾਂ ਘੁੱਟ ਹੁਣ। ਮੈਨੂੰ ਵੀ ਪੀ ਲੈਣ ਦੇ, ਮੈਂ ਆਇਆ ਉਧਰੋਂ।
ਜਦੋਂ ਮੈਂ ਚਾਹ ਮੰਗੀ ਉਦੋਂ ਸਾਰੇ ਟੱਬਰ ਨੂੰ ਮੁਫਤ ਪੈ ਜਾਂਦੀ ਆ, ਤੇ ਇਹ ਵਿਹਲਾ ਈ ਓ ਸਿਰੇ ਦਾ, ਮੋਟਰਸਾਈਕਲ ਤੋਂ ਘੁੰਮ ਫਿਰ ਕੇ ਤੇ ਆ ਗਿਆ ਈ ਓ। ਹੈਂ, ਤੇ ਹੁਣ ਚਾਹ ਭਾਲਦਾ ਈ ਓ। ਤੇ ਸਾਨੂੰ ਚਾਹ ਕਿੱਥੋਂ ਮਿਲਣੀ?
ਦਵਿੰਦਰ,
ਆਵੇ ਇੱਥੇ ਹੀ ਆ। ਹਾਂਜੀ।
ਚਾਹ ਬਣੀ ਘੁੱਟ ਕਿ ਨਹੀਂ?
ਚਾਹ ਤੇ ਮੈਂ ਬਣਾ ਕੇ ਬੈਠੀ ਆ।
ਅੱਛਾ।
ਜੋਬਨ ਮੰਗਣ ਡਿਆ ਸੀ ਚਾਹ ਤੇ ਮੈਂ ਕਿਹਾ ਚੱਲ ਮੈਂ ਚਾਹ ਬਣਾ ਦਿੰਦੀ ਉਹਨੂੰ।
ਉਹਨੇ ਚਾਹ ਪੀਣੀ ਆ?
ਆਹੋ।
ਸਵੇਰ ਦਾ ਤੇ ਵਿਹਲਾ ਘਰੇ ਹੀ, ਕੀ ਉਹਨੂੰ ਗਲਾਸ ਭਰ ਭਰ ਚਾਹ ਦੇ ਢਾਈ ਜਾਨੀ, ਉਹਦਾ ਫੁੱਲ ਸਾੜਨਾ ਤੂੰ।
ਨਾ ਚਾਹ ਇੰਨੀ ਵਾਰ ਤਾਂ ਨਹੀਂ ਉਹਨੇ ਪੀਤੀ ਵਿਚਾਰੇ ਨੇ। ਸਵੇਰ ਦੀ ਚਾਹ ਅਸੀਂ ਜਿੰਨੀ ਵਾਰ ਬਣਾਉਣੀ ਉਨੀ ਵਾਰ ਹੀ ਪੀਣੀ। ਮੈਂ ਤੇ ਦੋ ਵਾਰ ਚਾਹ ਬਣਾਈ ਸਵੇਰ ਦੀ, ਇੱਕ ਵਾਰ ਸਵੇਰੇ ਪੀਤੀ ਆ।
ਤੇ ਸਾਰਾ ਦਿਨ ਵਿਹਲਾ ਹੀ ਆ ਇੱਥੇ, ਕੀ ਕੰਮ ਕਰਦਾ ਉਹ? ਪੱਠੇ ਵੇਖ ਕਿਹੜੇ ਵੇਲੇ ਪਾਉਣ ਗਿਆ, ਉਹ ਟਾਈਮ ਆ ਕੋਈ ਪੱਠਿਆਂ ਦਾ? ਇਹ ਵੇਲੇ ਤੇ ਲੋਕੀ ਦੋਹਰੇ ਪੱਠੇ ਪਾ ਦਿੰਦੇ ਆ।
ਮੇਰੀ ਸੁਣੋ ਗੱਲ, ਸਾਰਾ ਕੰਮ ਉਹੋ ਹੀ ਕਰਦਾ ਵਾ ਵਿਚਾਰਾ। 5 ਮਿੰਟ ਮੇਰੇ ਲਾਗੇ ਬਹਿ ਗਿਆ ਧੁੱਪੇ, ਬੀਬੀ ਆ ਗਈ ਆਲੀ ਆਲੀ ਕਰਦੀ, ਆਂਦੀ ਤੂੰ ਇੱਥੇ ਇਹਦੇ ਗੋਡੇ ਨਾਲ ਲਾ ਕੇ ਬੈਠਾ ਭੈਣ ਦੇ ਨਾ ਤੇ ਪੱਠੇ ਨਹੀਂ ਪਾਉਣੇ। ਕਿੱਡੀ ਆਂਦੀ ਤੂੰ ਕੁਰਸੀ ਮੱਲੀ, ਪਿੱਛੋਂ ਹੀ ਬੁੜਬੁੜ ਕਰਦੀ ਤੁਰੀ ਆਵੇ।
ਨਹੀਂ ਤੇ ਉਹਨੇ ਕਹਿਣਾ ਨਹੀਂ ਸੀ ਪੱਠੇ ਕਿੰਨੇ ਪਾਉਣੇ ਸੀ?
ਚੱਲ
ਜਦੋਂ ਆਂਦਾ ਸੀ ਮੈਂ ਸਾਰਾ ਕੰਮ ਕਰੂੰਗਾ, ਉਹ ਕਰੂੰਗਾ, ਹੁਣ ਹੁੰਦਾ ਵੀ ਨਹੀਂ ਫਿਰ। ਹੈਂ, ਤੂੰ ਵੀ ਉਹ ਗੱਲ ਵੀ ਉਹਦੀ ਸਾਈਡ ਲਈ ਜਾਨੀ।
ਮੇਰੀ ਸੁਣੋ ਗੱਲ, ਇੰਨੇ ਦੁਖੀ ਆ ਵਿਚਾਰੇ, ਅਸੀਂ ਵੀ ਮੈਂ ਵੀ ਨਾਲ ਦੁਖੀ ਆ ਜੇ ਮੇਰਾ ਭਰਾ ਦੁਖੀ ਆ। ਤੇ ਜੇ ਚੱਲ ਵਿਚਾਰਾ ਆ ਹੀ ਗਿਆ ਵਾ, ਸਾਰੀ ਦਿਹਾੜੀ ਕੰਮ ਕਰਦਾ ਉਹ, ਕਾਮਿਆਂ ਵਾਂਗੂ ਕੰਮ ਕਰਦਾ ਵਾ, ਫੇਰ ਕਿਤੇ ਜਾ ਕੇ ਉਹਨੇ ਵਿਚਾਰੇ ਨੇ ਰੋਟੀ ਖਾਣੀ ਆ। ਉਹਦੇ
ਕਾਮਿਆਂ ਵਾਂਗੂ ਕੰਮ ਕਰਦਾ, ਅਸੀਂ ਉਹਨੂੰ ਕਿਹੜਾ ਵੀ ਉੱਥੇ ਡੰਗਰਾਂ ਲਾਗੇ ਸੰਭਾਲਦੇ ਆ, ਇੱਥੇ ਅੰਦਰ ਸੌਂਦਾ ਉਹ।
ਸੌਣ ਦੀ ਗੱਲ ਨਹੀਂ ਹੁੰਦੀ।
ਨਹੀਂ, ਤੂੰ ਕਾਮਿਆਂ ਵਾਲੀ ਗੱਲ ਕਰ ਦਿੱਤੀ ਨਾ।
ਕਾਮਿਆਂ ਵਾਲੇ ਕੰਮ ਵੀ ਇੰਨਾ ਸਾਰਾ ਦਿਹਾੜੀ ਕੰਮ ਕਰਦਾ, ਉਹ ਕਿਹੜਾ ਵਿਚਾਰਾ ਤਨਖਾਹ ਲੈਂਦਾ ਵਾ? ਆਪਸ ਵਿੱਚ ਹੀ ਗੱਲ ਵਾ।
ਲਾ ਦੇ ਤਨਖਾਹ ਲਾ ਦੇ।
ਏਦਾਂ ਨਹੀਂ ਕਰੀਦਾ ਹੁੰਦਾ।
ਰੋਟੀ ਖਾਊਗਾ ਹੁਣ ਉਹ, ਚਾਹ ਚੂ ਰਹਿਣ ਦੇ ਉਹਦੀ, ਕੰਮ ਕਰ ਲੈਣ ਦੇ ਉਹਨੂੰ ਜਰਾ।
ਚੱਲ ਕੰਮ ਤੇ ਵਿਚਾਰਾ ਡਿਆ ਵਾ ਕਰਨ, ਪਰ ਇੱਕ ਹੁੰਦਾ ਪਿਆਰ ਨਾਲ ਕੰਮ ਕਹਿਣਾ, ਇੱਕ ਹੁੰਦਾ ਦਬਕੇ ਮਾਰ ਕੇ ਕੰਮ ਕਹਿਣਾ। ਉਦੋਂ ਮੇਰੇ ਬੜਾ ਦਿਲ ਨੂੰ ਕੋ ਹੁੰਦਾ ਵੀ ਹਾਏ, ਜੇ ਮੇਰਾ
ਦਬਕੇ ਮਾਰਨ ਡੇ ਨਹੀਂ ਤੇ ਦਬਕਾ ਮਾਰਨ ਡੇ ਉਹਨੂੰ। ਹੁਣ ਕੰਮ ਹੀ ਦੱਸਣ ਡੇ ਉਹਨੂੰ ਕਿੱਦਾਂ ਉਹ ਵੇ ਰੇੜੀ ਉਤਰਾ ਹੀ ਉਹਨੇ ਗੋਹੇ ਦੀ ਭਰੀ ਆ, ਉਹ ਸੁੱਟ ਕੇ ਹੀ ਨਹੀਂ ਆਇਆ, ਪਰ ਕੀ ਕਿੰਨੀ ਕੁ ਦੂਰ ਆ ਸੁੱਟਣਾ ਹੈ?
ਚੱਲ ਅੱਛਾ, ਉਹਦੇ ਕੋਲ ਵਿਚਾਰੇ ਕੋਲ ਜਿੰਨਾ ਕੰਮ ਹੁੰਦਾ ਨਾ ਉਹਨੇ ਓਨਾ ਹੀ ਕਰਨਾ ਵਾ। ਰੇੜੀ ਉਹਦੇ ਕੋਲ ਵਿਚਾਰੇ ਕੋਲ ਚੁੱਕੀ ਜਾਂਦੀ ਆ, ਤੁਸੀਂ ਰੇੜੀ ਸੁੱਟ ਦਿਆ ਕਰੋ। ਐਦਾਂ ਤੇ ਬੜੀ ਉਹਦੇ ਵਾਸਤੇ ਮੁਸ਼ਕਲ ਵਾ।
ਯਾਰ ਕਿੰਨਾ ਕੁ ਦੂਰ ਹੀ ਉਹ, ਫੜ ਕੇ ਰੇੜੀ ਤੇ ਨਾਲ ਲੈ ਜਾਣਾ।
ਉਹ ਵਿਚਾਰਾ ਹੈ ਹੀ ਉਦਾਂ ਦਾ ਵਾ, ਨਹੀਂ ਉਹਦੇ ਕੋਲ ਇੰਨੇ ਭਾਰੇ ਕੰਮ ਹੁੰਦੇ ਜਿੱਦਾਂ ਤੁਸੀਂ ਡਏ ਕਰਾਉਣ। ਸਾਡੇ ਮਾਂ ਪਿਓ ਜੀਂਦੇ ਹੁੰਦੇ ਤੇ ਸਾਨੂੰ ਤਾਂ ਕੋਈ ਲੋੜ ਹੀ ਨਹੀਂ ਸੀ। ਜੇ ਮਾਂ ਪਿਓ ਨਹੀਂ ਸੀ ਹੈਗੇ ਤੇ ਭਰਾ ਭਰਜਾਈ ਮਾਂ ਪਿਓ ਵਰਗੇ ਸੀ। ਭਰਾ ਵੀ ਨਹੀਂ ਫੋਨ ਚੁੱਕਦਾ ਤੇ ਭਰਜਾਈ ਨੇ ਘਰੋਂ ਕੱਢਤਾ, ਤੇ ਚੱਲ ਸਾਡੇ ਘਰ ਆ ਗਿਆ ਤੇ ਮੈਂ ਆਖਿਆ ਕੋਈ ਨਹੀਂ ਮੇਰਾ ਵੀਰ ਵਾ।
ਘਰ ਵੀ ਇਹ ਭਰਜਾਈ ਨੇ ਤਾਂ ਕੱਢਿਆ ਹੋਣਾ ਵੀ 24 ਘੰਟੇ ਕਦੀ ਚਾਹ ਦੇ ਦੇ, ਕਦੀ ਰੋਟੀ ਦੇ ਦੇ, ਉਹ ਗੱਲ ਵੀ ਰੋਟੀ ਵਾਲੀ ਛਿੱਕੂ ਵਾਲੀ ਧਿਆਨ ਇਹਦਾ ਰਹਿਣਾ, ਕੰਮ ਕੋਈ ਕਰਨਾ ਨਹੀਂ।
ਮੇਰੀ ਗੱਲ ਸੁਣੋ, ਬੀਬੀ ਇਦਾਂ ਗੱਲਾਂ ਕਰਦੀ ਆ, ਤੁਸੀਂ ਤਾਂ ਨਾ ਇਦਾਂ ਦੀਆਂ ਗੱਲਾਂ ਕਰੋ ਵਿਚਾਰੇ ਨੂੰ।
ਮੈਂ ਤੈਨੂੰ ਗੱਲ ਦੱਸਣ ਡਿਆ।
ਮੁਫਤ ਦਾ ਤੁਹਾਡਾ ਕੰਮ ਆ ਵਾ, ਕਿਤੇ ਬੰਦਾ ਲੱਭਣ ਜਾਓਗੇ ਨਾ ਏਦਾਂ ਦਾ ਬੰਦਾ ਲੱਭਣਾ ਨਹੀਂ ਇੰਨਾ ਕੰਮ ਕਰਨ ਵਾਲਾ। ਅਗਲੇ ਗਾੜੀ ਪਤਾ ਕਿੱਦਾਂ ਗੱਲਾਂ ਸੁਣਾਉਂਦੇ ਆ, ਇੰਨਾ ਹੀ ਕੰਮ ਕਰਨਾ ਹੀ ਇੰਨੇ ਪੈਸਿਆਂ ਦੇ ਵਿੱਚ, ਜੇ ਵਾਧੂ ਕੰਮ ਕਰਾਉਣਾ ਤਾਂ ਅਸੀਂ ਵਾਧੂ ਪੈਸੇ ਲੈਣੇ ਆ। ਮੈਂ ਹੀ ਤੇ ਵਿਚਾਰਾ ਮੇਰਾ ਤੇ ਭਰਾ ਰੋਟੀ ਦਾ ਵਣਜਾਰਾ ਵਾ।
ਮੈਂ ਨਾ ਬਹੁਤ ਬਹੁਤ ਇਹਨੇ ਪਹਾੜ ਥੰਮਿਆ ਆ ਕੇ ਵੇ ਪਹਾੜ ਥੰਮਿਆ।
ਚੱਲ ਜਿੰਨੇ ਜੋਗਾ ਹੈਗਾ ਵਿਚਾਰਾ ਕਰਦਾ ਹੀ ਆ, ਆਪਣੇ ਵਿਤੋਂ ਬਾਹਲਾ ਕਰਦਾ ਵਾ ਕੰਮ।
ਚੱਲ ਬਹੁਤੀਆਂ ਹੁਣ ਗੱਲਾਂ ਨਾ ਬਣਾ, ਲੈ ਆ ਘੁੱਟ ਚਾਹ।
ਕਿੱਦਾਂ ਸਾਈਡਾਂ ਲੈਂਦੀ ਆ। ਸਾਰਾ ਦਿਨ ਉਹ ਬੈਠਾ ਰਹਿੰਦਾ ਅਰਮਾਨ ਨਾਲ, ਨਾ ਕੋਈ ਕੰਮ ਕੋਈ ਕਿੰਨਾ ਕੁ ਕੰਮ ਕਰਦਾ ਵੀ ਕੰਮ ਕਰੀ ਜਾਂਦਾ ਕਿ ਕੰਮ ਕਰਦਾ। ਮੈਂ ਨਾ ਦਿੰਦਰ ਦੀ ਵੀ ਹੱਦ ਹੋ ਗਈ ਏ।